ਤੇ ਮਿੱਤਰੋ, ਸਭ ਤੋਂ ਮਾੜੀ ਗੱਲ ਦੱਸਾਂ ਕੀ ਹੈ ਮੇਰੀ ਜ਼ਿੰਦਗੀ ਦੀ ਤੇ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਦੀ? ਸਭ ਤੋਂ ਮਾੜੀ ਗੱਲ ਹੈ ਬੇਹੋਸ਼ੀ, ਕਿਉਂਕਿ ਬੇਹੋਸ਼ੀ 'ਚ ਜੋ ਵੀ ਕੰਮ ਕੀਤਾ ਉਹ ਮਾੜਾ ਹੀ ਹੋਇਆ ਤੇ ਮੇਰੇ ਲਈ ਤਾਂ ਸਭ ਤੋਂ ਮਾੜਾ ਹੋਇਆ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਜਿੰਨੇ ਵੀ ਮੈਨੂੰ ਨਫ਼ਰਤ ਕਰਨ ਵਾਲੇ ਆ, ਉਹਨਾਂ ਨੂੰ ਕਹਿਣਾ ਚਾਹੁੰਦਾ, ਮੇਰੇ ਵੀਰੋ, ਮੈਂ ਜੋ ਕੀਤਾ ਯਾਰ ਬੇਹੋਸ਼ੀ 'ਚ ਕੀਤਾ। ਹੁਣ ਮੈਂ ਬੇਹੋਸ਼ੀ ਤੋਂ ਬਾਹਰ ਆਉਣ ਲੱਗਿਆ, ਸੋ ਮੈਨੂੰ ਮਾਫ ਕਰਿਓ। ਤੇ
ਸ਼ੈਰੀ ਮਾਨ ਦੇ ਇਦਾਂ ਦੇ ਬੋਲਾਂ ਨੂੰ ਜਿਹੜੇ ਕਿ ਸੁਣਨ ਵਾਸਤੇ ਲੋਕਾਂ ਦੇ ਕੰਨ ਤਰਸੇ ਪਏ ਸੀਗੇ, ਕਿਉਂਕਿ ਸ਼ੈਰੀ ਮਾਨ ਨੇ ਕੁਝ ਅਜਿਹਾ ਕਿਹਾ ਸੀਗਾ ਪਰਮੀਸ਼ ਵਰਮਾ ਨੂੰ ਉਹਦੇ ਵਿਆਹ ਦੇ ਉੱਤੇ, ਜਦੋਂ ਪਰਮੀਸ਼ ਵਰਮਾ ਨੇ ਕਿਸੇ ਵੀ ਸਟਾਰ ਦਾ ਫੋਨ ਅੰਦਰ ਨਹੀਂ ਸੀਗਾ ਜਾਣ ਦਿੱਤਾ, ਕਿਸੇ ਨੂੰ ਵੀ ਮੂਵੀ ਬਣਾਉਣ ਜਾਂ ਫੋਟੋ ਜਿਹੜੀ ਕਿ ਖਿੱਚਣ ਦੀ ਮਨਾਹੀ ਸੀਗੀ, ਉੱਥੇ ਸ਼ੈਰੀ ਮਾਨ ਨੇ ਬਾਅਦ 'ਚੋਂ ਪਰਮੀਸ਼ ਵਰਮਾ ਦਾ ਅੱਧਾ ਵਿਆਹ ਵੀ ਨਹੀਂ ਵੇਖਿਆ। ਉਸ ਤੋਂ ਬਾਅਦ ਬਾਹਰ ਜਾ ਕੇ ਜੋ ਕੁਝ ਗਾਲਾਂ ਕੱਢੀਆਂ ਤੇ ਪਰਮੀਸ਼ ਵਰਮਾ ਨੂੰ ਜਿੱਦਾਂ ਦਾ ਵੀ ਉਹਨੇ ਬੁਰਾ ਚੰਗਾ ਕਿਹਾ, ਉਹ ਸਾਰਿਆਂ ਨੂੰ ਪਤਾ ਆ। ਪਰ ਉਸ ਤੋਂ ਬਾਅਦ ਹੁਣ ਸ਼ੈਰੀ ਮਾਨ ਦਾ ਇਹ ਕਹਿਣਾ ਕਿ ਜਿਹੜਾ ਉਹ ਇੱਕ ਪਰਦਾ ਸੀਗਾ ਮੇਰੀਆਂ ਅੱਖਾਂ ਦੇ ਸਾਹਮਣੇ, ਉਹ ਹੁਣ ਪਰੇ ਹੋ ਗਿਆ ਆ, ਮੈਂ ਅੰਧੇਰੇ ਦੇ ਵਿੱਚ ਰਹਿ ਰਿਹਾ ਸੀਗਾ। ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਸ਼ੈਰੀ ਮਾਨ ਨੂੰ ਆਪਣੀ ਗਲਤੀ ਦਾ ਜਿਹੜਾ ਕਿ ਅਹਿਸਾਸ ਹੋਇਆ, ਕਿਉਂਕਿ ਸ਼ੈਰੀ ਮਾਨ ਦੇ ਫੈਨ ਜਿੰਨੇ ਵੀ ਨੇ ਸ਼ੈਰੀ ਮਾਨ ਦੇ ਪੁਰਾਣੇ ਗਾਣੇ ਸੁਣਨ ਦੇ ਨੇ। ਤੁਸੀਂ ਜਾ ਕੇ ਦੇਖ ਸਕਦੇ ਹੋ YouTube ਦੇ ਉੱਤੇ ਕਾਫੀ ਜ਼ਿਆਦਾ ਕਮੈਂਟ ਵੀ ਸ਼ੈਰੀ ਮਾਨ ਦੇ ਗਾਣਿਆਂ ਥੱਲੇ ਆ ਰਹੇ ਨੇ ਕਿ ਸ਼ੈਰੀ ਮਾਨ ਨੂੰ ਹੁਣ ਵਾਪਸੀ ਕਰਨੀ ਚਾਹੀਦੀ ਆ, ਸਾਨੂੰ ਪੁਰਾਣੇ ਵਾਲਾ ਜਿਹੜਾ ਕਿ ਸ਼ੈਰੀ ਮਾਨ ਚਾਹੀਦਾ। ਤੇ ਇੱਥੋਂ ਅੰਦਾਜ਼ਾ ਆਪਾਂ ਲਗਾ ਸਕਦੇ ਹਾਂ ਕਿ ਸ਼ੈਰੀ ਮਾਨ ਦੇ ਦਿਮਾਗ ਦੇ ਵਿੱਚ ਕੀ ਕੁਝ ਇਸ ਟਾਈਮ ਤੇ ਚੱਲਣ ਦਿਆ ਆ। ਬਾਕੀ ਆਓ ਤੁਹਾਨੂੰ ਅਸੀਂ ਪੂਰੀ ਵੀਡੀਓ ਦਿਖਾ ਦਿੰਦੇ ਹਾਂ, ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ ਜਿਸ ਦੇ ਵਿੱਚ ਸ਼ੈਰੀ ਮਾਨ ਨੇ ਬਹੁਤ ਕੁਝ ਕਿਹਾ ਆ।
ਤੇ ਮਿੱਤਰੋ, ਸਭ ਤੋਂ ਮਾੜੀ ਗੱਲ ਦੱਸਾਂ ਕੀ ਹੈ ਮੇਰੀ ਜ਼ਿੰਦਗੀ ਦੀ ਤੇ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਦੀ? ਸਭ ਤੋਂ ਮਾੜੀ ਗੱਲ ਹੈ ਬੇਹੋਸ਼ੀ, ਕਿਉਂਕਿ ਬੇਹੋਸ਼ੀ 'ਚ ਜੋ ਵੀ ਕੰਮ ਕੀਤਾ ਉਹ ਮਾੜਾ ਹੀ ਹੋਇਆ ਤੇ ਮੇਰੇ ਲਈ ਤਾਂ ਸਭ ਤੋਂ ਮਾੜਾ ਹੋਇਆ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਜਿੰਨੇ ਵੀ ਮੈਨੂੰ ਨਫ਼ਰਤ ਕਰਨ ਵਾਲੇ ਆ, ਉਹਨਾਂ ਨੂੰ ਕਹਿਣਾ ਚਾਹੁੰਦਾ, ਮੇਰੇ ਵੀਰੋ, ਮੈਂ ਜੋ ਕੀਤਾ ਯਾਰ ਬੇਹੋਸ਼ੀ 'ਚ ਕੀਤਾ। ਹੁਣ ਮੈਂ ਬੇਹੋਸ਼ੀ ਤੋਂ ਬਾਹਰ ਆਉਣ ਲੱਗਿਆ, ਸੋ ਮੈਨੂੰ ਮਾਫ ਕਰਿਓ। ਤੇ ਕਦੇ ਵੀ ਬੇਹੋਸ਼ੀ ਨੂੰ ਮਾਫ ਨਾ ਕਰਿਓ, ਜਿਹੜਾ ਬੇਹੋਸ਼ੀ ਚੋਂ ਬਾਹਰ ਆ ਰਿਹਾ ਯਾਰ, ਉਹਨੂੰ ਮਾਫ ਕਰ ਦਿਓ। ਸੋ ਮੇਰੇ ਵੱਲੋਂ ਸਾਰਿਆਂ ਤੋਂ ਮਾਫੀ ਜਿਨ੍ਹਾਂ ਨੂੰ ਮੈਂ ਤੰਗ ਕੀਤਾ, ਮਾੜਾ ਕਿਹਾ ਜਾਂ ਕੁਝ ਵੀ ਗਾਲਾਂ ਕੱਢੀਆਂ। ਮੈਂ ਬੰਦਾ ਠੀਕ ਹਾਂ ਪਰ ਬੇਹੋਸ਼ੀ 'ਚ ਮਾੜਾ, ਬੇਹੋਸ਼ੀ 'ਚ ਹਰ ਬੰਦਾ ਮਾੜਾ। ਤੇ ਮੈਂ ਹੁਣ ਹੌਲੀ ਹੌਲੀ ਹੋਸ਼ 'ਚ ਆ ਰਿਹਾ, ਪ੍ਰਮਾਤਮਾ ਸੁਮੱਤ ਬਖਸ਼ੇ, ਹੋਸ਼ 'ਚ ਆ ਜਾਂਗੇ ਛੇਤੀ ਛੇਤੀ। ਪਰ ਮਿੱਤਰੋ, ਬੇਹੋਸ਼ੀ ਮਾੜੀ।
ਜੀ ਹਾਂਜੀ ਦੋਸਤੋ, ਇਸ ਦੇ ਵਿੱਚ ਹੁਣ ਪਰਮੀਸ਼ ਵਰਮਾ ਵੱਲੋਂ ਹਾਲੇ ਤੱਕ ਕੋਈ ਵੀ ਜਵਾਬ ਨਹੀਂ ਆਇਆ। ਪਰਮੀਸ਼ ਵਰਮਾ ਕੀ ਜੋ ਕੁਝ ਸ਼ੈਰੀ ਮਾਨ ਨੇ ਕੀਤਾ ਸੀਗਾ ਪਰਮੀਸ਼ ਵਰਮਾ ਦੇ ਨਾਲ ਜਾਂ ਜੋ ਕੁਝ ਗਾਲਾਂ ਕੱਢੀਆਂ ਸੀਗੀਆਂ, ਕਿ ਉਸ ਨੂੰ ਮਾਫ ਕਰ ਦੇਵੇਗਾ ਜਾਂ ਬਾਕੀਆਂ ਦੇ ਨਾਲ ਜਿੰਨੀ ਵੀ ਜਿਹੜੀ ਲੜਾਈ ਚੱਲਣ ਦੀ ਸੀਗੀ ਉਹ ਸਮੇਂ ਨੂੰ ਭੁੱਲ ਕੇ ਸਾਰਿਆਂ ਨੇ ਸ਼ੈਰੀ ਮਾਨ ਨੂੰ ਇੱਕ ਵਾਰ ਮਾਫ ਕਰ ਦੇਣਗੇ ਤੇ ਸ਼ੈਰੀ ਮਾਨ ਦਾ ਵੱਡਾ ਕਮਬੈਕ ਹੋਵੇਗਾ। ਇਦਾਂ ਦੀਆਂ ਨਵੀਆਂ ਅਪਡੇਟਾਂ ਦੇਖਣ ਵਾਸਤੇ ਤੁਸੀਂ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਆ।